ਸਰਕਾਰ ਤੋਂ ਮੰਗ ਕਰਾਂਗੇ ਕਿ ਆਪਣੇ ਵਿਧਾਇਕਾਂ ਦੀ ਸਿਕਿਉਰਿਟੀ ਵਧਾ ਦੇਣ, ਕਿਉਂਕਿ ਇਹ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਹੈਗਾ ਭਗਵੰਤ ਮਾਨ, ਉਹ ਆਪਣੇ ਬਾਕੀ ਤਰਾਨਵੇਂ ਵਾਸਤੇ ਲਗਾਤਾਰ ਜਿਹੜਾ ਹੈਗਾ ਉਹ ਖਤਰਾ ਬਣ ਰਿਹਾ ਹੈਗਾ। ਸਿੱਲੀ ਸਿੱਲੀ ਹਵਾ ਇੱਕ ਹਲਕੇ ਚੋਂ ਨਹੀਂ ਆਊਗੀ, ਚੁਰਾਨਵੇਂ ਹਲਕੇ 'ਚ ਜਿਹੜੀ ਸਿੱਲੀ ਸਿੱਲੀ ਹਵਾ ਜਿਹੜੀ ਆਊਗੀ। ਇਹਨਾਂ ਇਹਨਾਂ ਦਾ ਸਵਾਗਤ ਭਾਜਪਾ ਨਾਲੋਂ ਵੀ ਵੱਧ ਸ਼ਾਨਦਾਰ ਤਰੀਕੇ ਨਾਲ ਹੋ ਸਕਦਾ, ਕਿਉਂਕਿ ਮੁੱਖ ਮੰਤਰੀ ਦਾ ਜਿੰਨਾ ਚਿਰ ਮਾਨਸਿਕ ਤਵਾਜ਼ਨ ਨਹੀਂ ਠੀਕ ਹੁੰਦਾਗਾ ਤੇ ਲਗਾਤਾਰ ਪੰਜਾਬੀਆਂ ਨੂੰ ਉਹ ਥਾਪੀ ਮਾਰ ਰਹੇ ਗੇ। ਪੰਜਾਬੀਆਂ ਨੇ ਥਾਪੀਆਂ ਤਾਂ ਹਰੇਕ ਧਾੜਵੀ ਦੀਆਂ ਕਬੀਲੀਆਂ ਕਬੂਲੀਆਂ ਹੈਗੀਆਂ, ਤੇ ਉਹ ਇੱਕ ਬੰਦਾ ਜਿਹੜਾ ਡੀ ਐਡਿਕਸ਼ਨ ਸੈਂਟਰ ਤੋਂ ਬਾਹਰ ਫਿਰਦਾ ਹੈਗਾ, ਉੱਥੇ ਜਿਹਦੀ ਪ੍ਰੋਪਰ ਜਗ੍ਹਾ ਉਹ ਹੈਗੀ ਆ, ਤੇ ਉਹਦੀ ਉਹ ਥਾਪੀ ਜਿਹੜੀ ਹੈਗੀ ਕਿਉਂ ਨਾ ਕਬੂਲਣਗੇ। ਬੌਧਿਕ ਤੌਰ ਤੇ ਬਹੁਤ ਹੀਣਾ ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਕਿਸੇ ਵੀ ਮਸਲੇ ਦੀ ਸਮਝ ਨਹੀਂ ਹੈ, ਬੇਸਿਕ ਸਮਝ ਵੀ ਨਹੀਂ ਹੈ, ਗਹਿਰਾਈ ਨਾਲ ਤਾਂ ਉਹਨੂੰ ਕਿਸੇ ਵੀ ਗੱਲ ਦੀ ਸਮਝ ਨਹੀਂ ਹੈ। ਇਸ ਕਰਕੇ ਉਹਨੇ ਇਹਨਾਂ ਮਸਲਿਆਂ ਤੇ ਜਿਹੜਾ ਸੀਗਾ ਗੱਲ ਕਰਨ ਤੋਂ ਮਤਲਬ ਜਵਾਬ ਨਹੀਂ ਸੀਗਾ ਕਿਸੇ ਵੀ ਗੱਲ ਦਾ। ਇਸ ਇਹ ਗੱਲ ਕਹਿ ਕੇ ਭੱਜ ਗਿਆ ਕਿ ਮਸਲੇ ਮੇਰੇ ਨਾਲ ਨਹੀਂ ਗੇ। ਜੇ ਤੁਹਾਡੇ ਨਾਲ ਜੁੜੇ ਮਸਲੇ ਨਹੀਂ ਗੇ, ਫਿਰ ਤੁਸੀਂ ਪੁਲਿਸ ਦੀਆਂ ਧਾੜਾਂ ਕਿਉਂ ਚੜਾ ਰਹੇ ਹੋ? ਤੁਸੀਂ ਕਹੋ ਕੇਂਦਰ ਨੂੰ ਵੀ ਅਸੀਂ ਆਪਣੀ ਪੁਲਿਸ ਲੋਕਾਂ ਨੂੰ ਜ਼ਬਰ ਢਾਉਣ ਵਾਸਤੇ ਕਾਹਤੋਂ ਵਰਤ ਗਏ? ਕਿਆ ਭਗਵੰਤ ਮਾਨ ਦੇ ਪੈਦਾ ਹੋਣ ਤੋਂ ਪਹਿਲਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਕੀ ਉਹਨਾਂ ਨੂੰ ਇਹ ਸਮਝ ਹੀ ਨਹੀਂ ਵੀ ਕਿਹੜੀ ਮੰਗ ਕੇਂਦਰ ਨਾਲ ਤੇ ਕਿਹੜੀ ਸੂਬੇ ਨਾਲ ਹੈਗੀ?
ਮੁੱਖ ਮੰਤਰੀ ਨੇ ਇਹ ਗੱਲ ਬਿਠਾ ਦਿੱਤੀ ਹੋਵੇ ਕਿ ਦੇਖਿਆ ਪਹਿਲੇ ਝਟਕੇ ਦੇ ਵਿੱਚ ਹੀ ਘਰੇ ਵਾੜਤੇ, ਆਗੂਆਂ ਦੇ ਫੋਨ ਬੰਦ ਕਰਾਤੇ, ਆਗੂ ਘਰੇ ਲੁਕਣ 'ਚ ਪਾਸੇ ਆਸੇ ਮਜਬੂਰ ਹੋ ਗਏ, ਸੜਕਾਂ ਤੇ ਵੀ ਆਗੂ ਵੀ ਨਹੀਂ ਨਿਕਲਣ ਤੇ ਕੇਡਰ ਤਾਂ ਬਹੁਤ ਵੱਡੀ ਗੱਲ।
ਕਈ ਵਾਰੀ ਮਾੜੀ ਟੀਮ ਤਗੜੀ ਤੇ ਗੋਲ ਕਰ ਜੇ ਤੈਨੂੰ ਐਂ ਲੱਗਦਾ ਹੁੰਦਾ ਵੀ ਸ਼ਾਇਦ ਮੈਚ ਜਿੱਤ ਹੀ ਜਾਵਾਂਗੇ। ਹੁਣ ਕਹਿੰਦੇ ਵੀ ਅਸੀਂ ਜਿਹੜਾ ਉਹ ਨਸ਼ਾ ਤਸਕਰਾਂ ਦੇ ਜਿਹੜੇ ਘਰ ਹੈਗੇ ਆ ਢਾਉਣੇ, ਉਹ ਇੱਕ ਬੰਦਾ ਜਿਹਦਾ ਘਰ ਵੀ ਨਹੀਂ ਪਲਸਤਰ ਹੋਇਆ ਸੀਗਾ, ਉਹ ਮਾਮੂਲੀ ਜਿਹਾ ਬੰਦਾ ਸੀ ਕੋਈ, ਉਹਦਾ ਜਿਹੜਾ ਸੀਗਾ ਉਹ ਘਰ ਢਾਹ ਤਾ। ਦੂਸਰੇ ਪਾਸੇ ਤੁਸੀਂ ਉਹੀ ਪੱਤਰ ਸਵਾਲ ਪੁੱਛਿਆ, ਤੁਹਾਨੂੰ ਹੀ ਪ੍ਰੈਸ ਕਾਨਫਰੰਸ ਤੋਂ ਬਾਹਰ ਕੱਢ ਰਿਹਾ ਕੱਢ ਦਿੱਤਾ, ਠੀਕ ਆ, ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਵੀ ਏ ਆਈ ਜੀ ਏ ਆਈ ਜੀ ਕੇ ਆਈ ਜੀ ਰਾਜਜੀਤ ਦਾ ਵੀ ਉਹਦਾ ਘਰ ਜਿਹੜਾ ਕਦੋਂ ਢਾਉਣਾ ਹੈਗਾ, ਮਜੀਠੀਏ ਦਾ ਕੀ ਕਰਨਾ ਹੈਗਾ, ਉਹਦੇ ਤੋਂ ਤਾਂ ਮਤਲਬ ਮਾਫੀਆਂ ਮੰਗੀ ਗਿਆ ਇਹਨਾਂ ਦਾ ਲੀਡਰ ਹੈ ਨਾ।
ਐਸਕੇਐਮ ਵੱਲੋਂ ਦਿੱਤੀ ਕਾਲ ਤੇ ਅੱਜ ਪੂਰੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰ ਦਾ ਘਿਰਾਓ ਕੀਤਾ ਗਿਆ, ਉਹਨਾਂ ਦੇ ਬਾਹਰ ਅੱਗੇ ਧਰਨੇ ਦਿੱਤੇ ਗਏ ਆ ਸਮੁੱਚੇ ਐਸਕੇਐਮ ਵੱਲੋਂ। ਕੀ ਵਜ੍ਹਾ ਹੈ, ਕਾਰਨ ਕੀ ਹੈ ਅੱਜ ਧਰਨਿਆਂ ਦਾ, ਕੀ ਕਹਿਣਾ ਹੈ ਜਿਹੜੇ ਐਮਐਲਏ ਉਹਨਾਂ ਨੂੰ, ਜਿਹੜੇ ਹੈ ਲੀਡਰਾਂ ਨੇ, ਕਿਸਾਨ ਲੀਡਰਾਂ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਕਹਿਣਾ ਆਏ ਹੋ ਗੁਰਦਿੱਤ ਸਿੰਘ ਸੇਖੋਂ ਉਹਨਾਂ ਦੇ ਬਾਹਰ ਅੱਗੇ?
ਇਹੀ ਕਹਿਣਾ ਆਏ ਆ ਕਿ ਆਪਣੇ ਮੁੱਖ ਮੰਤਰੀ ਨੂੰ ਕਹੋ ਕਿ ਉਹ ਗੱਲਬਾਤ ਕਰਨ ਦਾ ਸਲੀਕਾ ਸਿੱਖਣ, ਕਿਸੇ ਚੰਗੇ ਜਿਹੇ ਡੀ ਐਡਿਕਸ਼ਨ ਸੈਂਟਰ 'ਚ ਕੁਛ ਦਿਨ ਲਾਉਣ ਤਾਂ ਕਿ ਉਹਨਾਂ ਦਾ ਮਾਨਸਿਕ ਸੰਤੁਲਨ ਠੀਕ ਹੋਵੇ ਤੇ ਉਹ ਪੰਜਾਬ ਦੀ ਕਿਸਾਨ ਲਹਿਰ ਤੇ ਹੋਰ ਪੰਜਾਬ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਉਹਨਾਂ ਨੂੰ ਸਲੀਕਾ ਜਿਹੜਾ ਉਹ ਆ ਸਕੇ।
ਤੇ ਜੇਕਰ ਉਹ ਸਲੀਕਾ ਉਹੀ ਰਹਿੰਦਾ, ਪਹਿਲਾਂ ਵਾਲਾ ਸਲੀਕਾ, ਤਿੰਨ ਤਰੀਕ ਵਾਲਾ ਸਲੀਕਾ ਰਹਿੰਦਾ, ਫਿਰ ਤੁਹਾਡਾ ਸਲੀਕਾ ਕੀ ਹੋਵੇਗਾ?
ਫਿਰ ਇਹਨਾਂ ਨੇ ਇਹ ਸੀ ਵੀ ਜਿਹੜੇ ਸਾਨੂੰ ਦਿੱਲੀ ਜਾਣ ਤੇ ਜਿਨ੍ਹਾਂ ਨੇ ਸਾਡੇ ਲੋਕਾਂ ਨੂੰ ਗੋਲੀਆਂ ਮਾਰੀਆਂ, ਸਾਡੇ ਲੋਕਾਂ ਤੇ ਜ਼ਬਰ ਢਾਇਆ, ਉਹਨਾਂ ਦੇ ਨਾਲ ਪਿੰਡ ਆਉਣ ਤੇ ਪਿੰਡਾਂ 'ਚ ਆਉਣ ਤੇ ਜਿਹੋ ਜਿਹਾ ਵਿਵਹਾਰ ਹੋਇਆ, ਇਹ ਫਿਰ ਉਹਨਾਂ ਨੂੰ ਪਤਾ ਵੀ ਸਿੱਲੀ ਸਿੱਲੀ ਹਵਾ ਇੱਕ ਹਲਕੇ 'ਚੋਂ ਨਹੀਂ ਆਊਗੀ, ਚੁਰਾਨਵੇਂ ਹਲਕੇ 'ਚ ਜਿਹੜੀ ਸਿੱਲੀ ਸਿੱਲੀ ਹਵਾ ਜਿਹੜੀ ਆਊਗੀ। ਇਹੀ ਗੁਰਦਿੱਤ ਸਿੰਘ ਸੇਖੋਂ ਤੇ ਗੁਰਦਿੱਤ ਸਿੰਘ ਸੇਖੋਂ ਬਾਕੀ ਜਿਨ ਬਾਕੀ ਤਰਾਨਵੇਂ ਚੁਰਾਨਵੇਂ ਜੇ ਹੈਗੇ ਆ, ਸਾਰਿਆਂ ਨੂੰ ਇਹੀ ਕਹਿਣ ਵਾਸਤੇ ਜਿਹੜੀ ਅੱਜ ਪੰਜਾਬ ਦੀ ਕਿਸਾਨ ਲਹਿਰ ਉਹਨਾਂ ਦੇ ਘਰਾਂ ਅੱਗੇ ਚੇਤਾਵਨੀ ਜਿਹੜੀ ਦੇਣ ਵਾਸਤੇ ਉਹ ਆਈ ਹੈਗੀ।
ਵੀ ਜੇਕਰ ਦਿੱਲੀ ਜਾਂ ਹੁਣ ਹੁਣ ਪਹਿਲਾਂ ਦਿੱਲੀ ਨਹੀਂ ਜਾਣ ਦਿੱਤਾ ਤਾਂ ਬੀਜੇਪੀ ਦੇ ਵਿਧਾਇਕਾਂ ਦਾ ਤੇ ਇੱਥੋਂ ਤੱਕ ਕਿ ਐਮਪੀਆਂ ਦਾ ਵੀ ਵਿਰੋਧ ਹੋਇਆ ਹੈਗਾ ਜਦੋਂ ਐਮਪੀ ਦੀਆਂ ਚੋਣਾਂ ਸੀਗੀਆਂ, ਤੇ ਜੇਕਰ ਹੁਣ ਚੰਡੀਗੜ੍ਹ ਨਹੀਂ ਜਾਣ ਦਿੱਤਾ ਆਮ ਆਦਮੀ ਪਾਰਟੀ ਸਰਕਾਰ ਨੇ, ਤਾਂ ਇਹ ਫਿਰ ਇਹ ਵਿਧਾਇਕਾਂ ਨੂੰ ਚੇਤਾਵਨੀ ਹੈ ਕਿ ਤੁਹਾਨੂੰ ਫਿਰ ਪਿੰਡਾਂ 'ਚ ਆਉਣ ਨੂੰ ਸਵਾਲ ਕੀਤੇ ਜਾਣਗੇ, ਇਹ ਚੀਜ਼ ਅੱਜ।
ਇਹਨਾਂ ਇਹਨਾਂ ਦਾ ਸਵਾਗਤ ਭਾਜਪਾ ਨਾਲੋਂ ਵੀ ਵੱਧ ਸ਼ਾਨਦਾਰ ਤਰੀਕੇ ਨਾਲ ਹੋ ਸਕਦਾ ਹੈਗਾ।
ਠੀਕ ਹੈ।
ਹਾਂ, ਔਰ ਅਸੀਂ ਤਾਂ ਪੰਜਾਬ ਦੇ ਸਰਕਾਰ ਤੋਂ ਮੰਗ ਕਰਾਂਗੇ, ਮੁੱਖ ਮੰਤਰੀ ਤੋਂ ਤਾਂ ਕਰ ਹੀ ਨਹੀਂ ਸਕਦੇਗੇ ਹਨਾ, ਸਰਕਾਰ ਤੋਂ ਮੰਗ ਕਰਾਂਗੇ ਕਿ ਆਪਣੇ ਵਿਧਾਇਕਾਂ ਦੀ ਸਿਕਿਉਰਿਟੀ ਵਧਾ ਦੇਣ, ਕਿਉਂਕਿ ਇਨ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਹੈਗਾ ਭਗਵੰਤ ਮਾਨ, ਉਹ ਆਪਣੇ ਬਾਕੀ ਤਰਾਨਵੇਂ ਵਾਸਤੇ ਲਗਾਤਾਰ ਜਿਹੜਾ ਹੈਗਾ ਉਹ ਖਤਰਾ ਬਣ ਰਿਹਾ ਹੈਗਾ।
ਹੂੰ ਹੂੰ ਹੂੰ
ਜਿਸ ਤਰ੍ਹਾਂ ਦੀ ਉਹਦੀ ਬੋਲਬਾਣੀ ਹੈਗੀ ਆ, ਅੱਜ ਜਿਵੇਂ ਵਿਧਾਇਕ ਦੇ ਘਰ ਦੇ ਸਾਹਮਣੇ ਕੋਈ ਸਿਕਿਉਰਿਟੀ ਨਹੀਂ ਲਾਈ ਗਈ, ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਇਹਨਾਂ ਦੀ ਸਿਕਿਉਰਿਟੀ ਵਧਾਉਣੀ ਚਾਹੀਦੀ ਹੈ। ਇਹਨਾਂ ਦੇ ਘਰਾਂ ਦੇ ਸਾਹਮਣੇ ਚੌਂਕੀਆਂ ਜਿਹੜੀਆਂ ਹੈਗੀਆਂ ਬਣਾ ਦੇਣੀਆਂ ਚਾਹੀਦੀਆਂ ਹੈਗੀਆਂ, ਕਿਉਂਕਿ ਮੁੱਖ ਮੰਤਰੀ ਦਾ ਜਿੰਨਾ ਚਿਰ ਮਾਨਸਿਕ ਤਵਾਜ਼ਨ ਨਹੀਂ ਠੀਕ ਹੁੰਦਾਗਾ ਤੇ ਲਗਾਤਾਰ ਪੰਜਾਬੀਆਂ ਨੂੰ ਉਹ ਥਾਪੀ ਮਾਰ ਰਹੇ ਹੈਗੇ। ਪੰਜਾਬੀਆਂ ਨੇ ਥਾਪੀਆਂ ਤਾਂ ਹਰੇਕ ਧਾੜਵੀ ਦੀਆਂ ਕਬੀਲੀਆਂ ਕਬੂਲੀਆਂ ਹੈਗੀਆਂ, ਤੇ ਉਹ ਇੱਕ ਬੰਦਾ ਜਿਹੜਾ ਡੀ ਐਡਿਕਸ਼ਨ ਸੈਂਟਰ ਤੋਂ ਬਾਹਰ ਫਿਰਦਾ ਹੈਗਾ, ਉੱਥੇ ਜਿਹਦੀ ਪ੍ਰੋਪਰ ਜਗ੍ਹਾ ਉਹ ਹੈਗੀ ਆ, ਤੇ ਉਹਦੀ ਉਹ ਥਾਪੀ ਜਿਹੜੀ ਹੈਗੀ ਕਿਉਂ ਨਾ ਕਬੂਲਣਗੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਜੇ ਕੋਈ ਸਮਝਾਉਣ ਵਾਲਾ ਹੈਗਾ ਉਹਨੂੰ ਸਮਝਾਵੇ, ਨਹੀਂ ਤਾਂ ਇਹ ਤਰਾਨਵੇਂ ਦੇ ਤਰਾਨਵੇਂ ਉਹਨੂੰ ਸਮਝਾਉਣ, ਤੇ ਨਹੀਂ ਤਾਂ ਫਿਰ ਆਪਣੀ ਸਿਕਿਉਰਿਟੀ ਜਿਹੜੀ ਹੈਗੀ ਆ ਵਾਧੇ ਲੈ ਕੇ ਚੱਲਣ, ਕਿਉਂਕਿ ਲੋਕਾਂ ਨਾਲ ਜੋ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਚਿੱਟਾ ਖਤਮ ਕਰਾਂਗੇ, ਕਿਸਾਨੀ ਦਾ ਕਰਜ਼ਾ ਖਤਮ ਕਰਾਂਗੇ, ਤੇਈ ਫਸਲਾਂ ਤੇ ਐਮ ਐਸ ਪੀ ਦੇਵਾਂਗੇ, ਹਰਾ ਪੈਨ ਬੇਰੁਜ਼ਗਾਰਾਂ ਲਈ ਚੱਲੂਗਾ, ਪੰਜਾਬ ਨੂੰ ਰੰਗਲਾ ਬਣਾਵਾਂਗੇ, ਜੋ ਜੋ ਕੁਝ ਕੀਤਾ ਸੀ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾਗਾ। ਤੇ ਹੁਣ ਲੋਕਾਂ ਨੂੰ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ। ਇਸ ਕਰਕੇ ਵੀ ਜਿਨ੍ਹਾਂ ਦੇ ਮਸਲੇ ਹੱਲ ਕਰਨੇ ਸੀ ਹੁਣ ਉਹਨਾਂ ਨੂੰ ਧਮਕੀਆਂ ਦੇਣ, ਚੁਣੌਤੀਆਂ ਦੇਣ, ਇਹ ਪੰਜਾਬ ਦੇ ਲੋਕ ਬਰਦਾਸ਼ਤ ਜਿਹੜੇ ਨਹੀਂ ਕਰਨਗੇ।
ਤੁਸੀਂ ਇਹ ਤਾਂ ਨਹੀਂ ਕਿ ਜਾਣਬੁੱਝ ਕੇ ਵਿਰੋਧ ਕਰ ਰਹੇ ਹੋ ਸਰਕਾਰ ਨੇ, ਤੁਸੀਂ ਖੇਤੀ ਨੀਤੀ ਦਾ ਖਰੜਾ ਕਿਹਾ ਉਹ ਰੱਦ ਕਰ ਦਿੱਤਾ ਵਿਧਾਨ ਸਭਾ ਦੇ ਵਿੱਚੋਂ। ਹੋਰ ਲੋਕ ਕਹਿੰਦੇ ਕਿ ਸਰਕਾਰ ਕਿੰਨਾ ਵਧੀਆ ਕੰਮ ਕਰ ਰਹੀ ਹੈ, ਬੁਲਡੋਜ਼ਰ ਦੇ ਤਹਿਤ ਜਿਹੜੇ ਨਸ਼ਾ ਨਸ਼ਾ ਤਸਕਰ ਆ ਉਹਨਾਂ ਦੇ ਘਰਾਂ ਤੇ ਚਲਾ ਰਹੀ ਹੈ, ਕਿੰਨੀ ਮਾਨ ਸਰਕਾਰ ਰਿਸ਼ਵਤਖੋਰੀ ਨੂੰ ਲੈ ਕੇ ਸਖਤ ਹੋਈ ਹੈ, ਐਡੇ ਐਡੇ ਘੈਂਟ ਕੰਮ ਕਰੀ ਜਾਂਦੀ ਹੈ, ਤੇ ਤੁਸੀਂ ਫਿਰ ਵੀ ਜਿਹੜੀ ਆ ਉਹ ਐਸਕੇਐਮ ਲਗਾਤਾਰ ਫਿਰ ਗੱਲਾਂ ਤੇ ਉਸੇ ਅੜੀਆਂ ਤੇ ਉਸੇ ਜਗ੍ਹਾ ਤੇ ਅੜਿਆ ਹੋਇਆ।
ਨਹੀਂ ਦੇਖੋ, ਪੰਜਾਬ ਦੇ ਵਿੱਚ ਕਿੰਦੇ ਲਈ ਕੰਮ ਕੀਤਾ ਦੱਸਣ ਨਾ, ਕਿਸਾਨੀ ਲਈ ਕੰਮ ਕੀਤਾ, ਮਜ਼ਦੂਰਾਂ ਲਈ ਕੀਤਾ, ਬੇਰੁਜ਼ਗਾਰਾਂ ਲਈ ਕੀਤਾ, ਕਿੰਦੇ ਲਈ ਕੰਮ ਕੀਤਾ ਤੇ ਕੀ ਕੰਮ ਕੀਤਾ, ਕੋਈ ਗਿਣਾ ਤਾਂ ਦੇਣ ਨਾ, ਹਨਾ।
ਹੂੰ ਹੂੰ
ਕੋਈ ਕੰਮ ਨਹੀਂ ਕੀਤਾ, ਸਿਰਫ ਤੇ ਸਿਰਫ ਫੋਕੇ ਜਿਹੜੇ ਦਾਅਵਿਆਂ ਦੀ ਗੱਲ ਆ। ਜਿੱਥੋਂ ਤੱਕ ਨਸ਼ਾ ਨਸ਼ਾ ਰੋਕਣ ਦੀ ਗੱਲ ਆ, ਪੰਜਾਬ ਦੇ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਸੱਤਾ ਚ ਆਉਣ ਤੇ ਇਹਨਾਂ ਨੇ ਕਿਹਾ ਸੀ ਚਾਰ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਚਾਰ ਮਹੀਨੇ ਕਈ ਵਾਰੀ ਲੰਘ ਗਏ, ਹੁਣ ਕਹਿੰਦੇ ਵੀ ਅਸੀਂ ਜਿਹੜਾ ਉਹ ਨਸ਼ਾ ਤਸਕਰਾਂ ਦੇ ਜਿਹੜੇ ਘਰ ਹੈਗੇ ਆ ਢਾਉਣੇ ਆ। ਉਹ ਇੱਕ ਬੰਦਾ ਜਿਹਦਾ ਘਰ ਵੀ ਨਹੀਂ ਪਲਸਤਰ ਹੋਇਆ ਸੀਗਾ, ਉਹ ਮਾਮੂਲੀ ਜਿਹਾ ਬੰਦਾ ਸੀ ਕੋਈ, ਉਹਦਾ ਜਿਹੜਾ ਸੀਗਾ ਉਹ ਘਰ ਢਾਤਾ। ਦੂਸਰੇ ਪਾਸੇ ਤੁਸੀਂ ਉਹੀ ਪੱਤਰ ਸਵਾਲ ਪੁੱਛਿਆ, ਤੁਹਾਨੂੰ ਹੀ ਪ੍ਰੈਸ ਕਾਨਫਰੰਸ ਤੋਂ ਬਾਹਰ ਕੱਢ ਰਿਹਾ ਕੱਢ ਦਿੱਤਾ, ਠੀਕ ਆ। ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਵੀ ਏਆਈਜੀ ਏਆਈਜੀ ਕੇਆਈਜੀ ਰਾਜਜੀਤ ਦਾ ਵੀ ਉਹਦਾ ਘਰ ਜਿਹੜਾ ਕਦੋਂ ਢਾਉਣਾ ਹੈਗਾ, ਮਜੀਠੀਏ ਦਾ ਕੀ ਕਰਨਾ ਹੈਗਾ, ਉਹਦੇ ਤੋਂ ਤਾਂ ਮਤਲਬ ਮਾਫੀਆਂ ਮੰਗੀ ਗਿਆ ਇਹਨਾਂ ਦਾ ਲੀਡਰ ਹੈ ਨਾ। ਤੋ ਇਸ ਕਰਕੇ ਇਹ ਸਿਰਫ ਤੇ ਸਿਰਫ ਦੰਭ ਕਰ ਰਹੇ ਆ। ਉਹ ਸਰਕਾਰ ਜਿੰਦਾ ਜਿੰਦਾ ਮੁਖੀ ਜਿਹਨੂੰ ਨਸ਼ਾ, ਜਿਹੜੀ ਨਸ਼ਾ ਛਡਾਊ ਮੁਹਿੰਮ ਆ, ਸਭ ਤੋਂ ਪਹਿਲਾਂ ਉਹਨੂੰ ਨਸ਼ਾ ਛਡਾਊ ਕੇਂਦਰ ਭੇਜ ਕੇ ਸ਼ੁਰੂ ਕਰਨੀ ਚਾਹੀਦੀ ਸੀਗੀ, ਉਹ ਮਤਲਬ ਉਹਨਾਂ ਦਾ ਘਰ ਢਾਈ ਜਾਂਦੀ ਹੈਗੀ ਆ, ਠੀਕ ਹੈ। ਤੋ ਇਸ ਕਰਕੇ ਜਿਹੜੀ ਇਹ ਸਰਕਾਰ ਜਿੰਦਾ ਆਪਣਾ ਕੋਈ ਕਿਰਦਾਰ ਨਹੀਂ ਹੈ, ਆਪਣੀ ਕੋਈ ਉਹਨਾਂ ਦੀ ਕੋਈ ਨੈਤਿਕ ਮੋਰਲ ਵੈਲਿਊਜ਼ ਨਹੀਂ ਹੈਗੀਆਂ ਨਾ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈਗੀ ਆ। ਤੋ ਇਹ ਗੱਲ ਲੋਕ ਭਲੀ ਭਾਂਤ ਜਿਹੜੇ ਜਾਣ ਚੁੱਕੇ ਆ। ਇਹਨਾਂ ਦੇ I T cell ਦੀ ਬਕੜਵਾਹ ਦੇ ਨਾਲ ਪੰਜਾਬ ਦੇ ਲੋਕਾਂ ਦੀ ਸਮਝ ਜਿਹੜੀ ਉਹ ਨਹੀਂ ਬਦਲ ਜਾਣੀਗੀ।
ਅੱਛਾ, ਇੱਕ ਗੱਲ ਇਹ ਹੈ, ਮਤਲਬ ਐਸਕੇਐਮ ਨਾਲ ਪੰਜ ਤਿੰਨ ਤਰੀਕ ਨੂੰ ਮੀਟਿੰਗ ਟੁੱਟਦੀ ਹੈ, ਕਹਿ ਕੇ ਤੋੜ ਜਾਂਦੇ ਆ ਮੁੱਖ ਮੰਤਰੀ। ਉਸ ਤੋਂ ਬਾਅਦ ਪੰਜ ਨੂੰ ਫੜੋ ਫੜਾਈ, ਚਾਰ ਨੂੰ ਫੜੋ ਫੜਾਈ ਹੁੰਦੀ ਹੈ, ਦਸ ਦਾ ਤੁਸੀਂ ਪ੍ਰੋਗਰਾਮ ਦੇ ਦਿੰਦੇ ਹੋ। ਇਹਦੇ ਦੌਰਾਨ ਨਹੀਂ ਗੱਲਬਾਤ ਦਾ ਸੱਦਾ ਆਇਆ ਕਿ ਆਓ ਦੁਬਾਰਾ ਬਹਿੰਦੇ ਆ, ਦੁਬਾਰਾ ਗੱਲਬਾਤ ਕਰਦੇ ਆ? ਕੋਈ ਸੱਦਾ ਨਹੀਂ ਆਇਆ?
ਦੇਖੋ, ਗੱਲਬਾਤ ਇੱਧਰ ਉੱਧਰੋਂ ਕੁਛ ਆਈ, ਪਰ ਇਹ ਸੀਗਾ ਕਿ ਪੰਜਾਬ ਸੰਯੁਕਤ ਕਿਸਾਨ ਮੋਰਚਾ ਇਹ ਮੰਨਦਾ ਕਿ ਪੰਜਾਬ ਦਾ ਮੁੱਖ ਮੰਤਰੀ ਗੱਲ ਕਰੇ, ਠੀਕ ਹੈ, ਜਿਹੜੀਆਂ ਗੱਲਾਂ ਤੋਂ ਭੱਜਿਆ ਉਹ ਮੁੱਖ ਮੰਤਰੀ ਗੱਲ ਕਰੇ। ਔਰ ਜਿਹੜਾ ਸਭ ਤੋਂ ਵੱਡਾ ਕੁਫਰ ਤੋਲਿਆ ਗਿਆ ਕਿ ਮਸਲੇ ਕੇਂਦਰ ਨਾਲ ਸੰਬੰਧਿਤ ਆ। ਜੇ ਮਸਲੇ ਕੇਂਦਰ ਨਾਲ ਸੰਬੰਧਿਤ ਆ, ਫਿਰ ਮਾਰਕੀਟਿੰਗ ਪਾਲਿਸੀ ਦੇ ਖਿਲਾਫ ਤੁਸੀਂ ਖਰੜਾ, ਜਿਹੜੀ ਮਾਰਕੀਟਿੰਗ ਖਰੜਾ ਆਇਆ ਸੀਗਾ, ਉਹਦੇ ਖਿਲਾਫ ਤੁਸੀਂ ਰੈਜੋਲੂਸ਼ਨ ਸੰਯੁਕਤ ਕਿਸਾਨ ਮੋਰਚੇ ਦੇ ਕਹਿਣ ਤੇ ਕਿਉਂ ਪਾਇਆ? ਕਿਉਂਕਿ ਖੇਤੀਬਾੜੀ ਸੂਬਿਆਂ ਦਾ ਅਧਿਕਾਰ ਖੇਤਰ ਆ। ਜੇ ਖੇਤੀਬਾੜੀ ਸੂਬਿਆਂ ਦਾ ਅਧਿਕਾਰ ਖੇਤਰ ਆ ਤੇ ਖੇਤੀ ਨਾਲ ਜੁੜੇ ਹੋਏ ਮਸਲੇ ਕਿਹਦੇ ਅਧਿਕਾਰ ਖੇਤਰ ਚ ਆਉਂਦੇ ਆ? ਇਹ ਤਾਂ ਬਹੁਤ ਬੇਸਿਕ ਸਮਝ ਹੈਗੀ ਆ। ਪਰ ਕਿਉਂਕਿ ਬੌਧਿਕ ਤੌਰ ਤੇ ਬਹੁਤ ਹੀਣਾ ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਕਿਸੇ ਵੀ ਮਸਲੇ ਦੀ ਸਮਝ ਨਹੀਂ ਹੈ, ਠੀਕ ਹੈ, ਬੇਸਿਕ ਸਮਝ ਵੀ ਨਹੀਂ ਹੈ, ਗਹਿਰਾਈ ਨਾਲ ਤਾਂ ਉਹਨੂੰ ਕਿਸੇ ਵੀ ਗੱਲ ਦੀ ਸਮਝ ਨਹੀਂ ਹੈ। ਇਸ ਕਰਕੇ ਉਹਨੇ ਇਹਨਾਂ ਮਸਲਿਆਂ ਤੇ ਜਿਹੜਾ ਸੀਗਾ ਗੱਲ ਕਰਨ ਤੋਂ ਮਤਲਬ ਜਵਾਬ ਨਹੀਂ ਸੀਗਾ ਕਿਸੇ ਵੀ ਗੱਲ ਦਾ। ਇਸ ਇਹ ਗੱਲ ਕਹਿ ਕੇ ਭੱਜ ਗਿਆ ਕਿ ਮਸਲੇ ਹੀ ਮੇਰੇ ਨਾਲ ਨਹੀਂ ਗੇ। ਜੇ ਜੇ ਤੇਰੇ ਨਾਲ ਮਸਲੇ ਨਹੀਂ, ਫਿਰ ਤੂੰ ਮੀਟਿੰਗ ਕਿਉਂ ਕਰ ਰਿਹਾ? ਜੇ ਤੇਰੇ ਨਾਲ ਮਸਲੇ ਨਹੀਂ, ਫਿਰ ਤੂੰ ਅੱਠ ਮੰਗਾਂ ਤੇ ਇਹ ਕਿਉਂ ਕਹਿ ਦੇਣਾ ਵੀ ਅਸੀਂ ਵਿਚਾਰਾਂਗੇ? ਜੇ ਤੇਰੇ ਨਾਲ ਮਸਲਾ ਇਹ ਨਹੀਂ, ਤੂੰ ਕਹਿ ਵੀ ਮਾਰਕੀਟਿੰਗ ਪਾਲਿਸੀ ਤੇ ਅਸੀਂ ਖਰੜਾ ਮਤਲਬ ਜਿਹੜਾ ਸੀਗਾ ਰੈਜੋਲੂਸ਼ਨ ਪਾਤਾ, ਅਸੀਂ ਕਿਹਾ ਵੀ ਕੇਂਦਰ ਨੂੰ ਚਿੱਠੀ ਲਿਖ ਕਿ ਇਹ ਮੁੱਢੋਂ ਸੁੱਢੋਂ ਸਰਕਾਰ ਕੇਂਦਰ ਖਰੜਾ ਰੱਦ ਕਰੇ। ਰੈਜੋਲੂਸ਼ਨ ਹੀ ਪਾਇਆ ਨਾ, ਖਰੜਾ ਤਾਂ ਕੇਂਦਰ ਨੇ ਬਣਾਇਆਗਾ। ਉਹ ਕਹਿੰਦਾ ਵੀ ਹਾਂ ਚਿੱਠੀ ਲਿਖ ਦਾਂਗੇ। ਵੀ ਜਿਹੜੀਆਂ ਗਿਆਰਾਂ ਮੰਗਾਂ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਮੰਨੀਆਂ ਪੰਜਾਬ ਸਰਕਾਰ ਨੇ, ਜਿਹਦੇ 'ਚ ਵਨ ਟਾਈਮ ਸੈਟਲਮੈਂਟ ਸਕੀਮ ਆ ਕਿ ਲੈਂਡ ਮਾਰਗੇਜ ਬੈਂਕਾਂ ਜਿਹੜੀਆਂ ਨੇ ਉਸ ਵਨ ਟਾਈਮ ਸੈਟਲਮੈਂਟ ਸਕੀਮ ਕਰਦੀਆਂ ਨਹੀਂ, ਕਿਸਾਨਾਂ ਨੂੰ ਕਰਜ਼ੇ ਤੋਂ ਕੁਛ ਰਾਹਤ ਮਿਲ ਜਾਂਦੀ ਆ। ਸਾਡੇ ਨਾਲ ਮਤਲਬ ਪੰਦਰਾਂ ਸੋਲਾਂ ਮਹੀਨੇ ਪਹਿਲਾਂ ਗੱਲ ਮੰਨ ਕੇ ਅਜੇ ਤੱਕ ਨਹੀਂ ਲਾਗੂ ਕੀਤੀ ਗਈ।
ਤੇ ਦੂਸਰੇ ਪਾਸੇ ਚਾਰ ਹਜ਼ਾਰ ਉਦਯੋਗਪਤੀਆਂ ਨੂੰ ਲਗਭਗ ਸਵਾ ਚਾਰ ਸੌ ਕਰੋੜ ਰੁਪਈਆ ਉਸੇ ਦਿਨ ਹੀ ਆ। ਸਾਡੇ ਨਾਲ ਮੀਟਿੰਗ ਟੁੱਟਣ ਦੀ ਖਬਰ ਆ ਤੇ ਨਾਲ ਹੀ ਅਖਬਾਰਾਂ 'ਚ ਖਬਰ ਆ ਕਿ ਚਾਰ ਹਜ਼ਾਰ ਉਦਯੋਗਪਤੀ ਨੂੰ ਲਾਹਾ ਦੇਣ ਲਈ ਸਵਾ ਚਾਰ ਕਰੋ ਚਾਰ ਸੌ ਕਰੋੜ ਦੀ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਗਈ ਹੈਗੀ ਆ। ਠੀਕ ਆ, ਉਦਯੋਗਪਤੀਆਂ ਦਾ ਕਰਜ਼ਾ ਮਾਫ ਕਰਨ ਵਾਸਤੇ ਵਨ ਟਾਈਮ ਸੈਟਲਮੈਂਟ ਸਕੀਮ ਆ ਸਕਦੀ ਆ, ਕਿਸਾਨਾਂ ਵਾਸਤੇ ਨਹੀਂ ਆਉਂਦੀਗੀ। ਇਹ ਕਿਹਦਾ ਅਧਿਕਾਰ ਖੇਤਰ ਹੈਗਾ? ਠੀਕ ਆ, ਜਿੰਨੀਆਂ ਮੰਗਾਂ ਨੇ, ਠੀਕ ਆ, ਭਗਵੰਤ ਮਾਨ ਦੇ ਪੈਦਾ ਹੋਣ ਤੋਂ ਪਹਿਲਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਕੀ ਉਹਨਾਂ ਨੂੰ ਇਹ ਸਮਝ ਹੀ ਨਹੀਂ ਵੀ ਕਿਹੜੀ ਮੰਗ ਕੇਂਦਰ ਨਾਲ ਤੇ ਕਿਹੜੀ ਸੂਬੇ ਨਾਲ ਹੈਗੀ ਹੈ? ਜਦੋਂ ਅੰਦੋਲਨ ਤੁਹਾਡੇ ਖਿਲਾਫ ਹੋ ਰਿਹਾ, ਪੰਜਾਬ ਪੰਜਾਬ ਦੀ ਰਾਜਧਾਨੀ ਚ ਆ ਰਹੇ ਆ, ਤੁਸੀਂ ਮੀਟਿੰਗ ਕਾਹਦੇ ਲਈ ਕਰ ਰਹੇ ਹੈਗੇ ਹੋ? ਜੇ ਤੁਹਾਡੇ ਨਾਲ ਮੀਟਿੰਗ, ਜੇ ਤੁਹਾਡੇ ਨਾਲ ਜੁੜੇ ਮਸਲੇ ਨਹੀਂ ਗੇ, ਫਿਰ ਤੁਸੀਂ ਪੁਲਿਸ ਦੀਆਂ ਧਾੜਾਂ ਕਿਉਂ ਚੜਾ ਰਹੇ ਹੋ? ਤੁਸੀਂ ਕਹੋ ਕੇਂਦਰ ਨੂੰ ਵੀ ਅਸੀਂ ਆਪਣੀ ਪੁਲਿਸ ਲੋਕਾਂ ਨੂੰ ਜ਼ਬਰ ਢਾਉਣ ਵਾਸਤੇ ਕਾਹਤੋਂ ਵਰਤੀਏ? ਠੀਕ ਆ, ਤੁਸੀਂ ਤਾਂ ਸ਼ਰੇਆਮ ਕਹਿੰਦੇ ਵੀ ਹਾਂ ਮੈਂ ਮੀਟਿੰਗ ਚੋਂ ਭੱਜਿਆ, ਮੈਂ ਕਿਹਾ ਜੋ ਤੁਸੀਂ ਕਰਨਾ ਕਰ ਲਓ। ਠੀਕ ਆ, ਤੋ ਜਿਹੜਾ ਇਹ ਸਾਰਾ ਉਹਨਾਂ ਦਾ ਰਵੱਈਆ ਰਵੱਈਆ ਹੈਗਾ, ਇਹ ਕਿਸੇ ਵੀ ਮਾਨਸਿਕ ਤੌਰ ਤੇ ਠੀਕ ਆਦਮੀ ਵਾਲਾ ਰਵੱਈਆ ਜਿਹੜਾ ਨਹੀਂਗਾ।
ਅੱਛਾ, ਗਲਤੀ ਮੁੱਖ ਮੰਤਰੀ ਨੇ ਕੀਤੀ ਹੈ ਤੁਹਾਡੇ ਨਾਲ, ਤੁਸੀਂ ਕਹਿ ਰਹੇ ਹੋ ਕਿ ਮੀਟਿੰਗ ਤੋੜੀ, ਮੀਟਿੰਗ ਚੋਂ ਭੱਜੇ, ਜਿਹੜੀਆਂ ਕਿਸਾਨ ਆਗੂਆਂ ਨੂੰ ਘਰੇ ਬੁਲਾ ਕੇ ਚਲੋ ਜਿਹੜੀ ਉਹ ਇਹ ਵੀ ਕਿਹਾ ਕਿ ਬੇਇੱਜ਼ਤੀ ਤੱਕ ਕੀਤੀ ਹੈ, ਤੇ ਵਿਧਾਇਕਾਂ ਦਾ ਘੇਰਨਾ ਕੀ ਹੱਲ ਹੋ ਜੂ ਮਸਲਾ ਇਹਨਾਂ ਦੇ? ਕੀ ਮੁੱਖ ਮੰਤਰੀ ਨੂੰ ਟੁੱਟੀ ਗੱਲ ਵਿਧਾਇਕਾਂ ਤੱਕ ਗੱਲ ਕਰਕੇ ਗੱਲ ਮਸਲਾ ਹੱਲ ਹੋ ਜੂਗਾ ਚੀਜ਼ ਦਾ?
ਅਸੀਂ ਇਹਨਾਂ ਦਾ ਜਿਹੜਾ ਜਮਹੂਰੀਅਤ ਦਾ ਇਹ ਦੰਭ ਰਚਦੇ ਆ, ਉਹ ਐਕਸਪੋਜ਼ ਕਰਨ ਆਏ ਆ। ਜੇ ਤਾਂ ਇਹ ਕਹਿੰਦੇ ਕਿ ਵਿਧਾਇਕ ਦਲ ਦਾ ਨੇਤਾ ਹੁੰਦਾ ਮੁੱਖ ਮੰਤਰੀ, ਵਿਧਾਇਕ ਚੁਣਦੇ ਆ, ਜੇ ਤਾਂ ਵਿਧਾਇਕ ਚੁਣਦੇ ਆ ਤੇ ਵਿਧਾਇਕ ਜਿਹੜੇ ਹੈਗੇ ਵੀ ਕਠਪੁਤਲੀਆਂ ਨਹੀਂ ਹੈਗੀਆਂ, ਕੋਈ ਬੰਦੇ ਵੀ ਹੈਗੇ ਇਹਨਾਂ ਚੋਂ ਕੰਨ ਵਾਲੇ, ਠੀਕ, ਹੱਡ ਮਾਸ ਦੇ ਇਕੱਲੇ ਪੁਤਲੇ ਹੀ ਨਹੀਂ ਹੈਗੇ ਵੀ ਉਹਨਾਂ 'ਚ ਕੋਈ ਸੂਝੀ ਵੀ ਹੈਗੀ ਆ। ਫਿਰ ਉਹ ਕਹਿਣਗੇ ਆਪਣੇ ਨੇਤਾ ਨੂੰ ਕਿ ਨੇਤਾ ਜੀ ਤੁਸੀਂ ਠੀਕ ਹੋਵੋ, ਠੀਕ ਆ, ਤੁਸੀਂ ਆਪਣੀ ਬੋਲਬਾਣੀ ਸੁਧਾਰੋ ਤੇ ਕਿਸਾਨਾਂ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਕਰੋ ਤੇ ਜਿਹੜੇ ਮਸਲੇ ਆਪਣੇ ਹੱਥ ਦੇ ਵਿੱਚ ਆ ਉਹ ਹੱਲ ਕਰੋ। ਤੇ ਜੇ ਇਹ ਵੀ ਨਮੂਨੇ ਹੀ ਹੋਏ ਤੇ ਫਿਰ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪਿੰਡਾਂ 'ਚ ਨਜ਼ਾਰਾ ਵੇਖ ਲੈਣਗੇ।
ਅੱਛਾ, ਕੀ ਲੱਗਦਾ ਐਸਕੇਐਮ ਦੀ ਅੱਜ ਦੀ ਕਾਲ ਤੋਂ ਬਾਅਦ ਅਗਲਾ ਅਗਲਾ ਸੁਨੇਹਾ ਕੀ ਹੈ ਲੋਕਾਂ ਲਈ ਜਾਂ ਕਿਸਾਨਾਂ ਲਈ ਅਗਲਾ ਸੁਨੇਹਾ ਜਾਂ ਜਥੇਬੰਦੀਆਂ ਨੂੰ ਅਗਲਾ ਸੁਨੇਹਾ ਕੀ ਹੈ?
ਅਗਲੀ ਪੰਦਰਾਂ ਤਰੀਕ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਚੁਣੌਤੀ ਵੀ ਆ ਕਿ ਮੰਗਾਂ ਤੇ ਬਹਿਸ ਕਰੇ, ਉਹ ਸਾਬਤ ਕਰਦੇ ਕਿ ਮੰਗਾਂ ਕੇਂਦਰ ਨਾਲ ਸੰਬੰਧਿਤ ਹੈ, ਜ਼ਰੂਰਤ ਉਹਦੇ 'ਚ ਟੀਵੀ ਚੈਨਲਾਂ ਤੇ ਆ ਕੇ ਬਹਿਸ ਕਰੇ। ਚੁਣੌਤੀ ਦਿੱਤੀ ਹੋਈ ਸੰਯੁਕਤ ਕਿਸਾਨ ਮੋਰਚੇ ਨੇ। ਜੇ ਉਹ ਚੁਣੌਤੀ ਨਹੀਂ ਕਬੂਲਦਾ, ਸਾਡੀਆਂ ਮੰਗਾਂ ਤੇ ਗੱਲ ਵੀ ਨਹੀਂ ਸੁਣਦਾ, ਹੱਲ ਵੀ ਨਹੀਂ ਕਰਦਾਗਾ, ਫਿਰ ਅਗਲਾ ਐਕਸ਼ਨ ਜਿਹੜਾ ਹੈਗਾ ਉਹ ਐਲਾਨਿਆ ਜਾਊਗਾ।
ਅੱਛਾ, ਇੱਕ ਗੱਲ ਇਹ ਹੈ, ਮਤਲਬ ਮੈਂ ਜਿਵੇਂ ਪਹਿਲੇ ਦਿਨ ਤੋਂ ਸਵਾਲ ਉੱਠ ਰਿਹਾ, ਤਿੰਨ ਤਰੀਕ ਤੋਂ ਇਹ ਸਵਾਲ ਲਗਾਤਾਰ ਆ, ਤੁਹਾਡੇ ਤੋਂ ਕਈ ਵਾਰ ਕਰ ਚੁੱਕੇ ਹਾਂ, ਲੋਕਾਂ ਦੇ ਮਨ ਦੇ ਵਿੱਚ ਕਿਤੇ ਇਹ ਤਾਂ ਨਹੀਂ ਬਿਠਾਇਆ ਜਾ ਰਿਹਾ ਕਿ ਐਸਕੇਐਮ ਕੋਈ ਵੱਡੀ ਚੀਜ਼ ਨਹੀਂ ਸੀ, ਮੁੱਖ ਮੰਤਰੀ ਨੇ ਇਹ ਗੱਲ ਬਿਠਾ ਦਿੱਤੀ ਹੋਵੇ ਕਿ ਦੇਖਿਆ ਪਹਿਲੇ ਝਟਕੇ ਦੇ ਵਿੱਚ ਹੀ ਘਰੇ ਵਾੜਤੇ, ਆਗੂਆਂ ਦੇ ਫੋਨ ਬੰਦ ਕਰਾਤੇ, ਆਗੂ ਘਰੇ ਲੁਕਣ 'ਚ ਪਾਸੇ ਆਸੇ ਮਜਬੂਰ ਹੋ ਗਏ, ਸੜਕਾਂ ਤੇ ਵੀ ਆਗੂ ਵੀ ਨਹੀਂ ਨਿਕਲਣ ਤੇ ਕੇਡਰ ਤਾਂ ਬਹੁਤ ਵੱਡੀ ਗੱਲ ਹੈ।
ਕਈ ਵਾਰੀ ਮਾੜੀ ਟੀਮ ਤਗੜੀ ਤੇ ਗੋਲ ਕਰ ਜੇ ਤੈਨੂੰ ਐਂ ਲੱਗਦਾ ਹੁੰਦਾ ਵੀ ਸ਼ਾਇਦ ਮੈਚ ਜਿੱਤ ਹੀ ਜਾਵਾਂਗੇ। ਇਹ ਤਾਂ ਸ਼ੁਰੂਆਤ ਕੀਤੀ ਆ। ਪੰਜਾਬ ਦੀ ਕਿਸਾਨ ਲਹਿਰ ਦੇ ਬਹੁਤ ਸਾਰੇ ਹਿੱਸੇ ਨੇ ਨਹੀਂ ਐਕਸਪੈਕਟ ਕੀਤਾ ਸੀਗਾ, ਤਾਂ ਜਿੱਦਾਂ ਦੀ ਚੁਣੌਤੀ ਦੇਣਗੇ ਅਸੀਂ ਉਸੇ ਤਰੀਕੇ ਨਾਲ ਜਿਹੜਾ ਹੈਗਾ ਸਿੱਝਣ ਵਾਸਤੇ ਪੰਜਾਬ ਦੀ ਕਿਸਾਨ ਲਹਿਰ ਜਿਹੜੀ ਹੈਗੀ ਇਹ ਤਿਆਰ ਹੋਊਗੀ। ਇਕੱਲੀ ਕਿਸਾਨ ਲਹਿਰ ਨਹੀਂ, ਇਹ ਪੰਜਾਬੀਆਂ ਦੀ ਖਸਲਤ ਹੈਗੀ ਆ, ਪੰਜਾਬੀਆਂ ਦਾ ਇੱਕ ਕਿਰਦਾਰ ਆ ਕਿ ਉਹਨਾਂ ਨੇ ਕਿਸੇ ਵੀ ਧਾੜਵੀ ਦਾ ਇਸ ਤਰ੍ਹਾਂ ਹਮਲਾ ਨਹੀਂ ਬਰਦਾਸ਼ਤ ਕੀਤਾ ਗਾ। ਕਹਿੰਦੇ ਕੌਂਦੇ ਹਮਲਾਵਰ ਆਏ, ਪੁਲਿਸ ਦੀਆਂ ਘੜਾਂ ਸਾਡੇ ਧਾੜਾਂ ਸਾਡੇ ਘਰਾਂ ਤੇ ਚਾੜਨਗੇ, ਮਤਲਬ ਜਿਹੜੀ ਹੈਗੀ ਆ ਡਿਟੇਨ ਕਰਨਗੇ ਲੋਕਾਂ ਨੂੰ, ਘਰਾਂ 'ਚ ਨਜ਼ਰਬੰਦ ਕਰਨਗੇ। ਉਹਨਾਂ ਲੋਕਾਂ ਦੀ ਜਿਹੜੀ ਲੋਕਾਂ ਦੀ ਰੋਜੀ ਰੋਟੀ, ਉਹਨਾਂ ਦੀ ਜ਼ਮੀਨ, ਉਹਨਾਂ ਦੀਆਂ ਫਸਲਾਂ ਬਚਾਉਣਾ ਚਾਹੁੰਦੇ ਹੈਗੇ ਆ, ਤੇ ਪੰਜਾਬੀ ਮੂਕ ਦਰਸ਼ਕ ਬਣ ਕੇ ਜਿਹੜਾ ਲੰਮਾ ਸਮਾਂ ਇਹਨੂੰ ਜਿਹੜਾ ਨਹੀਂ ਦੇਖਣਗੇ। ਅੱਜ ਵੀ ਤੁਸੀਂ ਦੇਖ ਲਓ ਮਤਲਬ ਕਿਵੇਂ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਧਰਨਿਆਂ 'ਚ ਸ਼ਾਮਲ ਹੋਏ ਹੈਗੇ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਵੇਂ ਜਿਵੇਂ ਗੱਲ ਲੋਕਾਂ ਨੂੰ ਸਮਝ ਆਉਣੀ ਆ, ਕਿਉਂਕਿ ਇੱਕ ਕਨੈਕਸ਼ਨ ਬਿਲਕੁਲ ਸਾਫ਼ ਹੋ ਗਿਆ। ਟਰੰਪ ਨੇ ਮੋਦੀ ਨੂੰ ਕਿਹਾ ਕਿ ਖੇਤੀ ਸਾਡੇ ਹਵਾਲੇ ਕਰ ਦਿਓ, ਮੋਦੀ ਨੇ ਕਿਹਾ ਵੀ ਅਸੀਂ ਤਿਆਰ ਆ, ਠੀਕ ਆ, ਜੇ ਸਾਡੀ ਖੇਤੀ ਮੰਡੀ ਉਹਨਾਂ ਦੇ ਕੰਟਰੋਲ 'ਚ ਹੋਣੀ ਹੈਗੀ ਆ ਤੇ ਫਿਰ ਪੰਜਾਬ ਦੀ ਖੇਤੀ, ਇਸ ਮੁਲਕ ਦੀ ਕਿਸਾਨੀ ਨੇ ਤਾਂ ਰਹਿਣਾ ਨਹੀਂ ਹੈਗਾ, ਠੀਕ ਆ। ਔਰ ਉਹਦੇ ਵਾਸਤੇ ਅੜਿੱਕਾ ਉਹਨਾਂ ਨੇ ਕੀ ਕਿਹਾ ਵੀ ਅੜਿੱਕੇ ਖਤਮ ਕਰੋ, ਅੜਿੱਕੇ ਕਿਸਾਨ, ਅੜਿੱਕਾ ਕਿਸਾਨ ਲਹਿਰ ਆ, ਕਿਸਾਨ ਲਹਿਰ ਦਾ ਮੁੱਢ ਪੰਜਾਬ ਆ, ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਕੰਮ ਉਹਨਾਂ ਨੇ ਜਿਹੜਾ ਹੈਗਾ ਲਾਇਆ ਹੋਇਆ। ਤੋਂ ਭਾਜਪਾ ਦੇ ਕਾਰਪੋਰੇਟ ਦੇ ਕਹਿਣ ਤੇ ਮੁੱਖ ਮੰਤਰੀ ਸਾਰਾ ਕੁਝ ਜਿਹੜਾ ਹੈਗਾ ਉਹ ਕਰ ਰਿਹਾ ਹੈਗਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।